ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ।
ਕਿੱਥੇ ਰਹਿ ਗਿਆ ਕਾਲਾ?
ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਨੱਤ ਮੁਲਕ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਬਟਾਲਾ, ਨਜ਼ਦੀਕ ਨੂੰ ਮਿਰਜ਼ੇ ਕੀ ਕਾਦੀਆਂ ਘੁਮਾਣਾ ਕਈ ਅੱਡੇ ਲੱਗਦੇ ਜੀ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ।
ਹੋਰ ਬਾਈ ਜੀ ਕਿੱਦਾਂ?
ਵਾਹ ਵਧੀਆ ਵਧੀਆ, ਹੋਰ ਸੁਣਾਓ?
ਠੀਕ ਠਾਕ, ਵਧੀਆ ਜੀ।
ਕਿਵੇਂ ਚੱਲਦਾ ਕੰਮ?
ਠੀਕ ਠਾਕ ਜੀ।
ਵਧੀਆ ਕੰਮ ਕਾਰ ਚੱਲ।
Sandeep dairy farm ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਦਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ?
ਵਧੀਆ, ਮਾਲਕ ਦੀ ਕਿਰਪਾ ਜੀ।
ਮੈਂ ਕਿਹਾ ਮਾਲ ਮੂਲ
ਮਿਲ ਗਿਆ ਜੀ,
ਹਾਂਜੀ, ਮਾਲ ਵੇਖ ਮਾਲ ਉਦਾਂ ਵੀ ਇੱਕ ਦੋ ਰੋਜ਼ ਦਾ ਵਿਕੀ ਜਾਂਦਾ।
ਵਿਕੀ ਜਾਂਦਾ, ਬਾਬੇ ਦੀ
ਆਓ ਵੀ ਵਿਖੀ ਜਾਂਦਾ ਜੀ।
ਹਾਂਜੀ।
ਕਿਰਪਾ ਜੀ। ਸੱਚੇ ਪਾਤਸ਼ਾਹ।
ਅੱਜ ਬਾਈ ਜੀ ਫਿਰ ਕਿੰਨੀਆਂ?
ਅੱਜ ਤਿੰਨ ਮਈਆਂ ਜੇ ਤੇ ਦੋ ਗਾਵਾਂ ਜੇ,
ਅੱਜ ਪੰਜ ਜੇ ਤੇ ਦੋ ਗਾਵਾਂ।
ਤਿੰਨ ਮਈਆਂ ਦੋ ਗਾਵਾਂ,
ਇੱਕ ਆਉਣ ਡਈ ਆ ਜੇ ਆ ਗਈ ਤੇ ਤਿੰਨ ਹੀ ਹੋ
ਉਹ ਵੀ ਬਸ।
ਬਸ ਕੋਈ ਗੱਲ ਨੀ।
ਜਾਣੀਆਂ।
ਦੱਸੋ ਜੀ ਫਿਰ ਇਹਦੇ ਬਾਰੇ।
ਨੀਲੀ ਨੀਲੀ ਰਾਵੀ।
ਤੀਜਾ ਸੂਆ ਜੇ ਸੰਦੀਪ ਵੀਰ, ਗੱਭਣ ਜੀ, ਗੱਭਣ,
ਗੱਭਣ ਸੂਈ ਹੈ ਜੀ? ਗੱਭਣ, ਸਾਰੇ ਨਿਸ਼ਾਨੇ ਆ ਹਨਾ।
ਹਾਂਜੀ।
ਤੇ ਟੋਟਲ ਨਿਸ਼ਾਨੀਆਂ।
ਲਓ ਜੀ, ਸਾਰੀ A to Z ਨਿਸ਼ਾਨੀਆਂ ਤੇ ਪਿਓਰ ਨੀਲੇ ਵਿੱਚ ਆ। ਆ
ਬਾਕੀ ਵੀ ਵੇਖ ਲਓ ਪਿਓਰ।
ਤੇ ਬਾਜੀ ਕਿੰਨਾ ਟਾਈਮ ਲੈ ਜੂ?
ਇਹ ਵੀਰ ਜੀ ਹਫਤਾ ਲੈ ਜਾਓ।
ਇੱਕ ਹਫ਼ਤਾ ਲੈ।
ਹਾਂਜੀ।
ਬਸ ਠੀਕ ਆ। ਆ ਜਾਓ ਜੀ, ਆ ਜਾਓ।
ਛੋਟੇ ਛੋਟੇ ਭਾਅ ਸੰਦੀਪ ਵੀਰ,
ਬਸ ਠੀਕ ਆ, ਛੋਟੇ ਛੋਟੇ ਚੱਲੋ
ਗਿਆ ਗਿਆ ਮੰਦਾ ਵਾ ਤੇ ਮੰਦਿਆਂ ਵਾਲਾ ਭਾਅ ਚੱਲਣਾ।
ਮੰਦੇ ਵਾਲਾ ਜੀ।
ਬਹੁਤ ਚੰਗੀ ਮੈਂ।
ਹਾਂਜੀ।
ਦੱਸੋ।
ਮੁੱਲ ਸੰਦੀਪ ਵੀਰ ਜੀ ਦਾ 85, ਹਾਂ ਨਾ ਇਹ 80 ਦੀ ਦੇ ਦਾਂਗੇ।
ਹਾਂਜੀ। 80,000 ਦੀ।
ਹਾਂ ਨਾ, 75 ਦੀ ਦੇ ਦੇ।
ਨਹੀਂ, ਫਿਰ ਤਾਂ ਜਾਇਜ਼ ਹੀ ਆ।
ਹਾਂਜੀ, ਦੇਣ ਲੈਣ ਵਾਲਾ ਕੰਮ
ਦੇਣ ਲੈਣ
ਰੇਟ ਤੁਹਾਡਾ
ਕਰਦੇ ਆ,
ਵਾਲੇ ਹੀ
ਜਾਇਜ਼ ਹੁੰਦਾ।
ਦੇਣ
ਸੌਦੇ ਆ ਜੀ।
ਨਹੀਂ, ਰੇਟ ਤੁਹਾਡਾ ਜਾਇਜ਼ ਹੁੰਦਾ।
ਲੈਣ ਵਾਲੇ। ਹੋਰ 2000 ਮਾਨਦਾਨ, ਪੂਰੇ 73 ਦੀ।
ਵਾਹ ਜੀ ਬਾਈ ਜੀ।
ਸੱਤ ਵਜਨ ਜੀ।
ਆ ਮੈਂ ਕੋ ਚੌਥੇ ਲਾ ਲੇ, ਕੋ ਪੰਜਵੇਂ ਲਾ ਲੇ।
ਅੱਛਾ,
ਹਾਂਜੀ, ਇਹ ਗਾਈਆਂ ਦੇ ਭਾਅ ਦੀ।
ਗਾਵਾਂ ਭਾਅ ਲਓ, ਵੇਖੋ ਉਹ ਜਿਹੜਾ ਮਰਜ਼ੀ ਲਾ ਲਓ ਸੂਆ
ਹਾਂਜੀ। ਦੁੱਧ ਕੋ 9-10 ਕਿਲੋ ਚਵਾਈ ਜਾਓ।
ਰਾਹ ਦੇ ਜਵਾਬ ਨੇ ਬਾਈ ਜੀ, ਲੇਵਾ ਬੜਾ ਵਧੀਆ।
ਲੇਵਾ ਬਹੁਤ ਖੁੱਲਾ।
ਹੂੰ ਹੂੰ ਪਤਾ ਨੀ ਕਿੱਥੇ ਕੋਲ ਕੱਢ ਕੇ ਲਿਆਂਦੇ ਆ ਇਹੋ ਜਿਹੇ ਭਾਅ ਸੀ।
ਬਾਕੀ ਦੰਦਾਂ ਦੀ ਐ ਪੂਰੀ ਕਾਇਮ ਆ, ਦੰਦ
ਬਸ
ਕਿਆ ਵਾ, ਓਕੇ,
ਚੈੱਕ ਕਰਾ ਦਿਓ।
ਬਸ ਠੀਕ ਆ, ਠੀਕ ਹੈ, ਲੈ ਚਲੋ।
ਹਾਂਜੀ। ਹੌਲੀ ਹੌਲੀ।
ਵਾਹ
ਅਜੇ ਬਹੁਤ ਬਣ ਜਾਣਾ ਇਹਨੇ ਫਿਰ।
ਹਾਂਜੀ, ਡੇਰੇ ਮਤਲਬ ਵਧੀਆ
ਹਾਂਜੀ, ਨਾਲੇ ਭਾਅ ਬਹੁਤ ਵਧੀਆ।
ਪਾ। ਹਾਂਜੀ ਫਿਰ
ਸੰਦੀਪ ਵੀਰ 55,000 ਦੱਸੋ ਭਾ।
50 ਹੀ ਦੇ ਜੀ।
50 ਦੀ, ਹੋਰ ਜਾਣ ਦੋ।
2000 ਹੋਰ ਘੱਟ, 48,000।
48,000 ਦੀ ਚੱਲਣ ਦੋ।
48,000। ਹਾਂ ਨਾ ਹੀ।
ਬਿਲਕੁਲ ਬਿਲਕੁਲ, ਹਾਂ ਨਾ ਹੀ ਹੈ ਜੀ ਹੁਣ ਬਸ।
ਹਾਂ ਨਾ ਜੇ ਹੁਣ। ਹਾਂਜੀ, ਆਹ ਕੱਲ ਦੀ ਸੂਈ ਜਿਹਨੂੰ।
ਅੱਛਾ
ਹਾਂਜੀ।
ਇਹ ਕੱਲ ਦੀ ਸੂਈ ਜੀ, ਮਗਰ ਕੱਟੀ ਆ ਸੰਦੀਪ ਵੀਰ।
ਠੀਕ ਆ।
ਇਹ ਦੂਜੇ ਸੂਏ ਝੋਟੀ।
ਦੂਜਾ ਸੂਆ ਝੋਟੀ ਤੇ ਵੇਖੋ।
ਹਾਂਜੀ। ਸਿੰਗ ਸੁੰਗ ਚੰਗਾ।
ਵਾਹ,
ਚਵਾਈ ਚੂਈ ਬੜੀ ਚੰਗੀ ਲੱਗੀ ਜੀ।
ਠੀਕ ਹੈ। ਤੇ ਕਿੰਨਾ ਬੋਲਾ ਜੀ?
ਬੋਲਾ ਕੋ 6-7 ਕਿਲੋ ਜੀ।
6-7 ਕਿਲੋ ਬੋਲਾ ਹੀ ਹੈ ਜੀ।
6-7 ਕਿਲੋ ਬੋਲਾ ਹੀ ਆ ਜੀ।
ਦੇਖੋ, ਬਸ ਠੀਕ ਹੈ, ਲੈ ਹੂੰ ਹੂੰ ਬਸ ਚੁਆਈ ਐ ਵਧੀਆ।
ਐ ਵਧੀਆ ਪੰਗਾਲੇ ਵਰਗੀ ਧਾਰ।
ਚਵਾਈ ਵਧੀਆ ਆਪਣੀ।
ਚਲੋ ਹਾਂਜੀ ਬਾਈ ਜੀ ਫਿਰ।
ਬਿਲਕੁਲ ਜਾਇਜ਼ 75,000।
ਜੈ ਜੀ।
ਹਾਂ ਨਾ ਦੇ ਦਈਏ 65,000 ਦੀ।
ਮੈਂ ਨਾ ਇਹ ਉੱਡੀਆਂ ਉੱਡੀਆਂ ਲਓ ਜੀ ਇਹਦਾ।
ਛੋਟੇ ਛੋਟੇ ਭਾਅ ਵਾਲੇ ਕਰਨੇ ਉੜਦੀਆਂ ਵਾਲੇ। ਹੋਰ ਯਾਰ ਮਾਨਤਾਨ ਕਰਦਾ।
ਚੱਲਣ ਦੋ।
64,000।
64,000 ਦੀ। ਵੇਖੋ।
ਆ ਗਾਂ ਏ।
ਕਿੰਨੇ ਦੁੱਧ ਹੈ ਜੀ?
ਸੂਣ ਵਾਲੀ ਏ।
ਅੱਛਾ ਗੱਭਣ।
ਲਿੱਸੀ ਆ ਥੋੜੀ ਉਹਦਾ, ਬਾਕੀ ਥਣ ਲੇਵੇ ਦੀ ਬਹੁਤ ਸਾਫ।
ਠੀਕ ਹੈ। ਲਓ ਜੀ ਤੋਰ ਲਓ।
ਠੰਡੀ ਸੀਲ ਬੜੀ ਹੈ।
ਬਸ ਠੀਕ ਆ।
ਇੱਧਰ ਲੈ ਗਈ।
ਲੈ ਤਾਂ ਬਾਹਰ ਹੀ ਕੋਈ ਗੱਲ ਨਹੀਂ, ਬਾਹਰ ਹੀ ਕੱਢ ਲਓ।
ਬਾਹਰ ਕਰ ਲੈ, ਚਲੋ ਬਾਹਰ ਕਰ, ਬਾਹਰ ਕਰ ਲਓ।
ਬਾਹਰ ਕੱਢ।
ਲਓ ਜੀ ਵੇਖੋ। ਹਾਂ।
ਅਜੇ ਹੋਰ ਬਣ ਜਾਣਾ ਇਹਨੇ।
ਠੀਕ ਆ। ਰੇਟ ਬੜਾ ਡਾਊਨ ਹੋ ਗਿਆ ਨਾ ਭਾਜੀ ਫਿਰ।
ਹਾਂਜੀ, ਮੱਝ ਦਾ ਫਿਰ ਸੂਆ ਨਵਾਂ ਪੈ ਗਿਆ।
ਕਰਤਾ ਤੁਸੀਂ।
ਬਸ ਸੂਆ ਪੈ ਗਿਆ, ਜਿੱਦਾਂ ਆਉਣ ਉਦਾਂ ਹੀ ਚੱਲ ਜਾਣ।
ਥੋੜੀ ਲਿੱਸੀ ਆ, ਬਾਕੀ ਇਹ ਵੀ ਸਾਹਮਣ ਵਾਲੀ ਆ।
ਹਾਂਜੀ। ਠੀਕ ਆ।
ਬਾਕੀ ਠੰਡੀ ਸੀਲ ਬੜੀ ਆ, ਦੁੱਧ ਕੋਈ 10-12 ਕਿਲੋ ਚਵਾਈ ਜਾਊ।
ਹਾਂ ਚਵਾਈ ਜਾਣਾ ਜੀ।
ਜੀ।
ਠੀਕ ਆ। ਚਲੋ ਲੈ ਚਲੋ। ਹਾਂਜੀ ਬਾਈ ਜੀ ਫਿਰ।
ਹਾਂ ਨਾ ਸੰਦੀਪ ਵੀਰ, 35 ਦੀ 32 ਦੀ ਦੇ ਦਾਂਗੇ।
32,000 ਦੀ।
28,000 ਦੀ।
28,000 ਦੀ।
ਆਈ
ਚੱਲਣ ਦੋ, ਜਾਣ ਦੋ 28,000 ਦੀ।
ਹੋਰ ਯਾਰ 27 ਦੀ ਹਾਂ ਨਾ ਹੈ।
27,000 ਦੀ।
ਹਾਂਜੀ, ਬਾਕੀ ਵੇਖ ਲਓ ਜੇ ਹੋਰ ਬਣ
ਬਸ ਠੀਕ ਆ। ਨਹੀਂ
ਬਸ ਮੇਰਾ ਵੀਰ
ਜਾਣਾ।
ਕੋਈ ਕੁਛ ਵੀ ਨਹੀਂ।
ਜਿੰਨੇ ਫੋਨ ਕਰਨਾ ਨਾ, ਬਸ ਇਹਦੇ ਵਿੱਚ ਨਾ ਸਿਰਫ ਮਾਨਤਾ ਨਹੀਂ ਆ,
ਉਹੀ।
ਮਾਨਦਾ ਨਹੀਂ, ਬਸ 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 ਠੀਕ ਆ।
ਖੁਸ਼ੀ ਨਾ ਹੋਊਗਾ।
ਹਾਂਜੀ ਯਾਰ, ਇਹ ਦੂਜੇ ਸੂਏ ਵੈੜ ਇਹਨੇ ਜੇ
ਤੇ ਆਹ ਜੀ?
ਦੂਜੇ ਸੂਏ
ਇਹ ਵੀ ਗੱਭਣੀ ਆ।
ਗੱਬਣ, ਇਹਨੇ ਅਜੇ ਹਫਤਾ ਲੈ ਜਾਣਾ ਜੀ।
ਇੱਕ ਹਫ਼ਤਾ ਲੈ ਜਾਣਾ ਜੀ।
ਹਾਂਜੀ, ਬਾਕੀ ਵੇਖ ਲਓ ਕਿ ਮਤਲਬ ਬਹੁਤ ਵਧੀਆ ਬਣਨੀ ਆ ਵੀ ਚੰਗੀ ਲੈ ਜੂ, ਇੱਕ ਹਫਤੇ ਤੋਂ ਬਾਅਦ ਵੱਧ ਹੀ ਲੈ ਜੂ।
ਆਹ ਦੇਖੋ ਜੀ। ਹੂੰ ਹੂੰ ਠੀਕ ਹੈ, ਵੱਧ ਲੈ ਜਾਓ ਜੀ।
ਹਾਂਜੀ,
ਆ ਜਾਓ ਜੀ, ਆ ਜਾਓ। ਬਸ ਠੀਕ ਆ।
ਇਹਦੇ ਬੰਨੇ ਉਦਾਂ ਬਹੁਤ ਵਧੀਆ ਕਿਤੇ ਬੰਨੇ ਲੇਵਾ ਬਣਾਉਂਦੀ।
ਬਣਾਓਗੇ ਜੀ ਇਹਦੇ।
ਹਾਂਜੀ, ਵੈੜ ਹੀ ਆ।
ਹੂੰ ਹਾਂਜੀ ਫਿਰ।
32,000 ਦੀ।
ਇਹ ਵੀ 27 ਦੀ।
ਇਹ ਵੀ 27,000 ਦੀ।
ਹਾਂਜੀ, ਦੋਵੇਂ 27 27 ਦੀਆਂ।
ਲਓ। ਹੋਰ ਇਸ ਤੋਂ ਇਲਾਵਾ?
ਜੇ ਦੋਵਾਂ ਇਕੱਠੀਆਂ ਕੋਈ ਖੜੂ ਤਾਂ ਹੋਰ
ਬਸ ਇਹੋ ਗਾਂ ਇੱਕ ਆਉਣ ਡਈ ਆਪਣੇ
ਹਾਂਜੀ।
ਮਾਨਤਾਨ ਕਰ ਦਾਂਗੇ।
ਗਾਂ ਇੱਕ ਆਉਣ ਹੀ ਵਾਲੀ ਹੈ, ਵੱਡੀ ਹੈ ਜਰਸੀ।
ਚਲੋ ਇੱਕ ਆਂਦੀ ਪਈ ਹੈ ਨਾ ਜੀ।
ਹਾਂਜੀ।
ਵੇਖੋ ਜੀ ਰੇਟ ਵੇਖ ਲਓ ਬਾਈਆਂ ਲਾਉਣੇ ਤੂੰ ਪਰ ਐਂਡ ਆ।
ਹਾਂਜੀ,
ਚਲੋ ਨੰਬਰ ਜੀ ਫਿਰ।
8427 439188।
ਹਾਂਜੀ। ਠੀਕ ਹੈ।
ਆਹ ਵੇਲਾ ਮੈਂ ਦਾ ਭਾਅ ਵੇਖ ਲਓ ਕਿੰਨਾ।
ਪਿੰਡ ਆਪਣਾ ਨੱਤ ਮੋਕਲਾਂ ਲਾਗੇ ਲੇਟ ਕਲਾਂ।
ਹਾਂਜੀ।
ਮੈਂ 48,000 ਦੇ ਵਿੱਚ ਵੇਖ ਲਓ ਵੀ ਇੰਨੇ ਇੰਨੇ ਲੇਵੇ ਵਾਲੀ ਮਿਲਦੀ।
ਨਹੀਂ ਕੋਈ ਨਹੀਂ ਭਾਵ ਹੈ ਜੀ। ਨਾ ਨਾ ਨਾ, ਇਹ ਤਾਂ ਗਈਆਂ ਲਓ ਬਸ ਹੁਣ।
ਵੇਖ ਲਓ। ਹਾਂਜੀ, ਗਾਈਆਂ ਵਾਲਾ ਭਾਅ।
ਬਿਲਕੁਲ ਠੀਕ ਹੈ ਬਾਈ ਜੀ, ਫਿਰ ਸਤਿ ਸ਼੍ਰੀ ਅਕਾਲ।
ਠੀਕ ਆ ਵੀਰ।